ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ। ਸਾਡੇ ਪੈਲ ਦੇ ਐਮ ਐਲ ਏ ਸਰਦਾਰ ਲਖਵੀਰ ਸਿੰਘ ਲੱਖਾ ਜੀ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਵਾ। ਪੈਲ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਉਹਨਾਂ ਨੇ ਇੱਕ ਪੈਦਲ ਯਾਤਰਾ ਦਾ ਆਯੋਜਨ ਕੀਤਾ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਇਸ ਪੈਦਲ ਯਾਤਰਾ ਦਾ ਕੀ ਮਕਸਦ ਤੇ ਕੀ ਮਹੱਤਵ ਹੈ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ। ਸਰ, ਦੇਖਿਆ ਪਹਿਲਾਂ ਵੀ ਸਮਾਜ ਦੇ ਵਿੱਚ ਕਦੇ ਵੀ ਕੋਈ ਮਾੜਾ ਹੁੰਦਾ ਤਾਂ ਤੁਸੀਂ ਇਹੋ ਜਿਹਾ ਕੋਈ ਨਾ ਕੋਈ ਆਯੋਜਨ ਕਰਦੇ ਰਹਿੰਦੇ ਹੋ, ਤੇ ਇਸ ਟਾਈਮ ਜਿਹੜਾ ਆਪਾਂ ਨੂੰ ਸਾਰੇ ਪਤਾ ਕਿ ਸ਼ਹੀਦੀ ਜੋੜ ਮੇਲੇ ਦਾ ਆਯੋਜਨ ਵੀ ਹੋਇਆ ਹੋਇਆ, ਇਸ ਜਿਹੜੀ ਤੁਸੀਂ ਪੈਦਲ ਇਹ ਆਯੋਜਨ ਕੀਤਾ ਇਹਦਾ ਕੀ ਮਕਸਦ?
ਅੱਜ ਪੋਹ ਦਾ ਮਹੀਨਾ ਚੱਲ ਰਿਹਾ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਕੁਰਬਾਨੀਆਂ ਦੇਸ਼ ਕੌਮ ਲਈ ਨੇ, ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਲਈ ਅਸੀਂ ਪੈਲ ਤੋਂ ਕੱਲ੍ਹ ਯਾਤਰਾ ਸ਼ੁਰੂ ਕੀਤੀ ਸੀ, ਜੋ ਕਿ ਸਾਡੇ ਬਜ਼ੁਰਗ ਪੁਰਾਣੇ ਦੱਸਦੇ ਨੇ ਵੀ ਪਹਿਲੀ ਸਮਿਆਂ 'ਚ ਲੋਕ ਪੈਦਲ ਫਤਿਹਗੜ੍ਹ ਸਾਹਿਬ ਜਾਂਦੇ ਸੀ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਵੀ ਪੈਦਲ ਯਾਤਰਾ ਇਸ ਕਰਕੇ ਕੱਢ ਰਹੇ ਹਾਂ ਵੀ ਨਾਲੇ ਸਾਡੀ ਪੁਰਾਣੀਆਂ ਰੀਤੀਆਂ ਰਿਵਾਜਾਂ ਨੇ, ਉਹਨਾਂ ਨੂੰ ਵੀ ਲੋਕਾਂ ਦੇ ਸਾਹਮਣੇ ਲਿਆਂਦਾ ਜਾਵੇ। ਨਾਲ ਦੀ ਨਾਲ ਕਿਸਾਨਾਂ ਦਾ ਜਿਹੜਾ ਅੱਜ ਸੰਘਰਸ਼ ਚੱਲ ਰਿਹਾ, ਪੂਰੀ ਦੇਸ਼ ਦੁਨੀਆ ਦੇ ਕਿਸਾਨ ਅੱਜ ਦਿੱਲੀ ਬੈਠੇ ਨੇ, ਉਹ ਕਿਸਾਨ ਨੂੰ ਇਹ ਸਮਰਪਿਤ ਆ, ਕਿਉਂਕਿ ਸਾਡੇ ਕਿਸਾਨ ਭੈਣ ਭਰਾ, ਬਜ਼ੁਰਗ, ਨੌਜਵਾਨ ਸਾਥੀ ਆਪਣੇ ਹੱਕਾਂ ਲਈ ਉੱਥੇ ਬੈਠੇ ਨੇ ਸੈਂਟਰ ਦੀ ਗੌਰਮੈਂਟ ਕੋਲ। ਸੈਂਟਰ ਦੀ ਗੌਰਮੈਂਟ ਟਸ ਤੋਂ ਮਸ ਨਹੀਂ ਹੋ ਰਹੀ। ਇਹੋ ਜਿਹੀ ਕੜਕਦੀ ਠੰਡ 'ਚ ਸਾਡੇ ਭੈਣ ਭਰਾ ਦੀ ਸਿਹਤਯਾਬੀ ਲਈ, ਉਹਨਾਂ ਦੀ ਚੜ੍ਹਦੀ ਕਲਾ ਲਈ ਵੀ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਾਂਗੇ। ਇਸ ਮਕਸਦ ਨੂੰ ਲੈ ਕੇ ਅਸੀਂ ਪੈਦਲ ਯਾਤਰਾ ਕਰ ਰਹੇ ਹਾਂ।
ਸਰ, ਜਿਵੇਂ ਕਿ ਆਪਾਂ ਦੇਖਿਆ ਕਿਸਾਨ ਅੰਦੋਲਨ ਹੈ, ਅੱਜ ਪੂਰਾ ਮਹੀਨਾ ਹੋ ਗਿਆ, ਪੋਹ ਦਾ ਮਹੀਨਾ ਜਿਵੇਂ ਤੁਸੀਂ ਕਿਹਾ, ਤੇ ਇਹ ਜਿਹੜਾ ਸੰਘਰਸ਼ ਹੈ ਦਿਨ ਪ੍ਰਤੀ ਦਿਨ ਵੱਧਦਾ ਹੀ ਜਾ ਰਿਹਾ ਵਾ, ਆਪਣਾ ਜਿਹੜਾ ਰੂਪ ਰੇਖਾ ਇਹਦੀ ਬਦਲਦੀ ਜਾ ਰਹੀ ਹੈ। ਤੁਹਾਡੇ ਹਿਸਾਬ ਨਾਲ ਇਹ ਸੰਘਰਸ਼ ਦਾ ਜਿਹੜਾ ਐਂਡ ਹੈ ਉਹ ਕਿੱਥੇ ਜਾ ਕੇ ਹੋ ਸਕਦਾ?
ਦੇਖੋ, ਜਿਹੜਾ ਸੰਘਰਸ਼ ਆਰੰਭਿਆ ਜਾਂਦਾ ਉਹ ਕਿਸੇ ਨਾ ਕਿਸੇ ਮੁਕਾਮ ਤੇ ਜਾ ਕੇ ਖਤਮ ਹੁੰਦਾ ਵਾ। ਅੱਜ ਕਿਸਾਨਾਂ ਨੇ, ਮਜ਼ਦੂਰਾਂ ਨੇ, ਆੜ੍ਹਤੀਆਂ ਨੇ, ਹਰ ਵਰਗ ਨੇ ਕਿਸਾਨ ਦਾ ਸਾਥ ਦਿੱਤਾ, ਕਿਉਂਕਿ ਕਿਸਾਨਾਂ ਨੇ ਹਮੇਸ਼ਾ ਦੇਸ਼ ਦਾ ਅੰਨ ਨਾਲ ਢਿੱਡ ਭਰਿਆ ਵਾ। ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ। ਅੱਜ ਜੇ ਕਿਸਾਨ ਮੁਸੀਬਤ 'ਚ ਆ ਤਾਂ ਜਿੰਨੇ ਨਾਲ ਰਲਦੇ, ਚਾਹੇ ਆੜ੍ਹਤੀ ਹੋਣ, ਮਜ਼ਦੂਰ ਹੋਣ, ਚਾਹੇ ਸ਼ਹਿਰਾਂ ਦੇ ਹੋਣ, ਪਿੰਡਾਂ ਦੇ ਹੋਣ, ਉਹ ਵੀ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਖੜ੍ਹੇ ਨੇ। ਕਿਸਾਨਾਂ ਦੀ ਜਿਹੜੀ ਮੰਗ ਆ ਉਹ ਜਾਇਜ਼ ਆ, ਉਹ ਕਾਨੂੰਨ ਰੱਦ ਹੋਣੇ ਚਾਹੀਦੇ ਨੇ। ਜਿਹੜੇ ਕਾਨੂੰਨ ਲੋਕ ਨਹੀਂ ਸਵੀਕਾਰ ਕਰਦੇ, ਕਿਸਾਨ ਨਹੀਂ ਸਵੀਕਾਰ ਕਰਦੇ, ਸਰਕਾਰ ਕਿਉਂ ਇਹੋ ਜਿਹੇ ਕਾਨੂੰਨ ਲੈ ਕੇ ਆਈ ਆ, ਜਦ ਕਿ ਸਰਕਾਰਾਂ ਨੇ ਲੋਕਾਂ ਦੀ ਆਵਾਜ਼ ਨੂੰ ਦੇਖ ਕੇ ਕਾਨੂੰਨ ਬਣਾਉਣੇ ਹੁੰਦੇ।
Thank you. ਸਾਡੇ ਨਾਲ ਮੈਂਬਰ ਸਾਹਿਬਾਨ ਹੋਰ। ਸਰ, ਆਪਾਂ ਦੇਖਿਆ ਵਾ ਕਿ ਇਸ ਟਾਈਮ ਪੋਹ ਦਾ ਮਹੀਨਾ, ਸਰ ਨੇ ਬੜੀ ਸ਼ਾਰਟ ਐਂਡ ਬਰੀਫ ਗੱਲ ਕਹੀ ਹੈ, ਕਿਸਾਨ ਅੰਦੋਲਨ ਉਹ ਵੀ ਦਿਨ ਪ੍ਰਤੀ ਦਿਨ ਵੱਧਦਾ ਹੀ ਜਾ ਰਿਹਾ ਤੇ ਇਹਦਾ ਹਜੇ ਤੱਕ ਨਾ ਤਾਂ ਕੇਂਦਰ ਸਰਕਾਰ ਟਸ ਤੋਂ ਮਸ ਹੋ ਰਹੀ ਹੈ, ਨਾ ਅੱਗੇ ਇਹ ਚੀਜ਼ ਦਾ ਕੋਈ ਉਹ ਜਿਹੜਾ ਹੱਲ ਨਿਕਲਦਾ। ਤੁਹਾਡੇ ਹਿਸਾਬ ਨਾਲ ਹੋਰ ਭਵਿੱਖੀ ਰੂਪਰੇਖਾ ਇਹ ਅੰਦੋਲਨ ਦੀ ਕੀ ਹੋ ਸਕਦੀ ਹੈ?
ਦੇਖੋ, ਜਿੱਥੋਂ ਤੱਕ ਅੰਦੋਲਨ ਦੀ ਗੱਲ ਹੈ, ਇਹ ਤਾਂ ਮੈਂ ਇਹ ਸਮਝਦਾ ਕਿ ਜਿਹੜੀ ਮੋਦੀ ਸਰਕਾਰ ਆ ਉਹ ਬਹੁਤ ਜ਼ਿਆਦਾ ਜਿਹੜਾ ਧੱਕਾ ਇਹ ਇਕੱਲੇ ਕਿਸਾਨਾਂ ਨਾਲ ਨਹੀਂ, ਹਰ ਇੱਕ ਵਰਗ ਦੇ ਨਾਲ ਹੋ ਆਉਣ ਵਾਲੇ ਸਮੇਂ 'ਚ ਜਿਹੜਾ ਹੋਣ ਜਾ ਰਿਹਾ।
ਤੇ ਇਹ ਜਿੱਥੋਂ ਤੱਕ ਖਤਮ ਵਾਲੀ ਗੱਲ ਆ, ਖਤਮ ਤਾਂ ਇਹ ਲੱਗ ਰਿਹਾ ਕਿ ਹੁਣ ਇਹ ਜਿਹੜਾ ਕਾਨੂੰਨ ਨੇ ਜਦੋਂ ਤੱਕ ਵਾਪਸ ਨਹੀਂ ਹੁੰਦੇ, ਉਦੋਂ ਤੱਕ ਜਿਹੜਾ ਅੰਦੋਲਨ ਆ ਮੈਨੂੰ ਨਹੀਂ ਲੱਗਦਾ ਖਤਮ ਹੋਊਗਾ। ਇਹ ਅੰਦੋਲਨ ਜਨ ਅੰਦੋਲਨ ਬਣ ਗਿਆ, ਇਹਦੇ ਨਾਲ ਸਾਰੇ ਜਿਹੜੇ ਵਰਗ ਨੇ ਉਹ ਜੁੜ ਕੇ ਆਉਣ ਵਾਲੇ ਸਮੇਂ ਦੇ ਵਿੱਚ ਅੰਦੋਲਨ ਨੂੰ ਹੋਰ ਤਿੱਖਾ ਕਰਨ।
Thank you ਜੀ। ਜਿਵੇਂ ਕਿ ਸਾਰਿਆਂ ਦੀ ਮੰਗ ਇੱਕ ਮਾਤਰ ਹੀ ਹੈ ਕਿ ਜਿਹੜਾ ਅੰਦੋਲਨ ਹੈ ਇਹ ਰੱਦ ਹੀ, ਜਦ ਤੱਕ ਕੇਂਦਰ ਸਰਕਾਰ ਇਹਨੂੰ ਰੱਦ ਨਹੀਂ ਕਰਦੀ ਹੈਗੀ, ਇਹ ਅੰਦੋਲਨ ਹੈ ਹੋਰ ਵੱਡੀ ਰੂਪਰੇਖਾ ਲੈ ਸਕਦਾ ਵਾ। ਸਾਡੇ ਨਾਲ ਹੋਰ ਵੀ ਕਈ ਬੁਲਾਰੇ ਸਾਹਿਬਾਨ, ਮੈਂਬਰ ਸਾਹਿਬਾਨ ਨਾਲ ਨੇ, ਸਾਡੇ ਨਾਲ ਵੀਰ ਜੀ ਵੀ ਖੜੇ ਨੇ। ਆਪਾਂ ਦੇਖਿਆ ਸਰ ਕਿ ਬਹੁਤ ਕਾਂਗਰਸ ਸਰਕਾਰ ਵੱਲੋਂ ਵੀ ਦੇਖਿਆ ਜਾਵੇ ਜਾਂ ਅਲੱਗ-ਅਲੱਗ ਜਿਵੇਂ ਵਰਗ, ਹਰੇਕ ਅਦਾਰੇ ਵੱਲੋਂ ਬਹੁਤ ਕਿਸਾਨ ਅੰਦੋਲਨ ਨੂੰ ਸਪੋਰਟ ਦਿੱਤੀ ਜਾ ਰਹੀ ਹੈ, ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ, ਤਾਂ ਤੁਹਾਡੀ ਇਸ ਅੰਦੋਲਨ ਦੇ ਵਿੱਚ ਕਾਂਗਰਸ ਸਰਕਾਰ ਦਾ ਕੀ ਸਟੈਂਡ ਹੈ?
ਦੇਖੋ, ਕਾਂਗਰਸ ਦੇ ਸਟੈਂਡ ਦੀ ਜੇਕਰ ਗੱਲ ਕਰੀਏ ਤਾਂ ਕਿਸਾਨ ਜੇਕਰ ਸਾਡੇ ਦੇਸ਼ ਦਾ ਅੰਨਦਾਤਾ ਮਰ ਗਿਆ ਤਾਂ ਦੇਸ਼ ਦੇ ਵਿੱਚ ਇੱਥੇ ਭੁੱਖਮਰੀ ਫੈਲ ਜਾਣੀ ਆ, ਦੇਸ਼ ਨੇ ਜਿਹੜਾ ਬਰਬਾਦ ਹੋਣ ਦੇ ਕਿਨਾਰੇ ਪਹੁੰਚ ਜਾਣਾ। ਕਿਸਾਨੀ ਜੇਕਰ ਜਿਉਂਦੀ ਰਹੂਗੀ ਤਾਂ ਹਰ ਵਪਾਰ ਚੱਲਣਗੇ। ਅੱਜ ਹਰ ਇੱਕ ਜਿਹੜਾ ਲੋਕ ਨੇ, ਹਰ ਇੱਕ ਜਿਹੜਾ ਸੰਸਥਾਵਾਂ ਨੇ, ਉਹ ਕਿਸਾਨ ਦੇ ਪੱਖ 'ਚ ਆਈਆਂ ਨੇ। ਕਿਸਾਨ ਦੀ ਸਿਹਤਯਾਬੀ ਲਈ ਜਿਹੜੇ ਉੱਥੇ ਬਾਰਡਰਾਂ 'ਤੇ ਸਾਡੇ ਵੀਰ ਭੈਣ ਸਾਡੇ ਬਜ਼ੁਰਗ ਬੈਠੇ ਨੇ, ਉਹਨਾਂ ਦੇ ਲਈ ਅੱਜ ਜਿਹੜੀ ਪੈਦਲ ਯਾਤਰਾ ਐਮ ਐਲ ਏ ਸਾਹਿਬ ਲਖਵੀਰ ਸਿੰਘ ਜੀ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਸੀ, ਉਹ ਅੱਜ ਖੰਨੇ ਤੋਂ ਹੁਣ ਦੁਬਾਰਾ ਫਤਿਹਗੜ੍ਹ ਸਾਹਿਬ ਲਈ ਸ਼ਹੀਦਾਂ ਦੀ ਧਰਤੀ 'ਤੇ ਨਤਮਸਤਕ ਹੋਣ ਲਈ ਸਾਰਾ ਜਥੇ ਦੇ ਵਿੱਚ ਅਸੀਂ ਅਸੀਂ ਜਾ ਰਹੇ ਹਾਂ। ਕਾਮਨਾ ਕਰਦੇ ਹਾਂ ਪਰਮਾਤਮਾ ਅੱਗੇ ਕਿ ਸਾਡੀ ਕਿਸਾਨੀ ਜਿਹੜੀ ਆ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਜਿਹੜੀ ਮੋਦੀ ਸਰਕਾਰ ਕਿਸਾਨੀ ਨੂੰ ਮਾਰਨਾ ਚਾਹੁੰਦੀ ਆ, ਕਾਰਪੋਰੇਟ ਘਰਾਣੇ ਲਿਆ ਕੇ ਮੋਦੀ ਸਰਕਾਰ ਚਾਰ ਪੰਜ ਪਰਿਵਾਰਾਂ ਨੂੰ ਜਿਹੜਾ ਪੂਰਾ ਹਿੰਦੁਸਤਾਨ ਦਾ ਜਿਹੜਾ ਪੈਸਾ ਲੁਟਾਉਣਾ ਚਾਹੁੰਦੀ ਆ, ਉਹ ਪੰਜਾਬ ਦੇ ਸੂਰਬੀਰ ਯੋਧੇ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਇਹ ਕਾਲੇ ਕਾਨੂੰਨ ਜਿਹੜੇ ਨੇ ਵਾਪਸ ਕਰਾ ਕੇ ਹੀ ਹਟਣਗੇ।
Thank you very much ਜੀ। ਸਭ ਦੀ ਇੱਕ ਮਾਤਰ ਮੰਗ ਹੈ ਕਿ ਜਿਹੜੇ ਕਾਲੇ ਕਾਨੂੰਨ ਨੇ ਰੱਦ ਕੀਤੇ ਜਾਣ, ਤੇ ਜਿਹੜੇ ਐਮ ਐਲ ਏ ਲੱਖਾ ਸਾਹਿਬ ਨੇ ਇਹ ਆਯੋਜਨ ਕੀਤਾ, ਇਹਦਾ ਮਕਸਦ ਇਹ ਹੈ ਕਿ ਜਿਹੜੇ ਉੱਥੇ ਕਿਸਾਨ ਵੀਰ ਅੰਦੋਲਨ ਕਰ ਰਹੇ ਨੇ ਉਹਨਾਂ ਦੀ ਸਿਹਤਯਾਬੀ ਰਹੇ ਤੇ ਸਰਕਾਰ ਤੇ ਉਹਨਾਂ ਵੱਲ ਜਿੰਨੀ ਛੇਤੀ ਹੋ ਸਕੇ ਇੱਕ ਸਮਝੌਤਾ ਹੋ ਜਾਵੇ, ਕਾਨੂੰਨ ਰੱਦ ਹੋ ਜਾਣ ਤੇ ਸਭ ਸਾਕੁਸ਼ਲ ਆਪਣੇ ਘਰ ਵਾਪਸੀ ਕਰ ਸਕਣ। ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ। Thank you very much.